ਹੈਲੋ ਦੋਸਤੋ, ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਆਟੇ ਦੀਆਂ ਸੇਵੀਆਂ ਨੂੰ ਘਰ ਵਿੱਚ ਕਿਸ ਤਰ੍ਹਾਂ ਬਣਾਇਆ ਜਾ ਸਕਦਾ। ਪਹਿਲੇ ਪਹਿਲੇ ਬਸ ਸਾਡੇ ਸਿਆਣੇ ਬਜ਼ੁਰਗ ਘਰ ਵਿੱਚ ਹੀ ਆਟੇ ਦੀਆਂ ਸੇਵੀਆਂ ਬਣਾਉਂਦੇ ਸੀ। ਉਹਨਾਂ ਨੂੰ ਬਹੁਤ ਹੀ ਚਾਅ ਨਾਲ ਖਾਧਾ ਜਾਂਦਾ ਸੀ। ਕਦੇ ਕਦੇ ਸਾਡਾ ਮਨ ਕਰਦਾ ਅਸੀਂ ਕੋਈ ਮਿੱਠੀ ਚੀਜ਼ ਬਣਾ ਕੇ ਖਾਈਏ। ਜ਼ਿਆਦਾਤਰ ਅਸੀਂ ਖੀਰ ਜਾਂ ਸੇਵੀਆਂ ਹੀ ਬਣਾ ਕੇ ਖਾਂਦੇ ਹਾਂ, ਕਿਉਂਕਿ ਇਹ ਜਲਦੀ ਹੀ ਬਣ ਜਾਂਦੀਆਂ ਨੇ। ਬਾਜ਼ਾਰ ਵਿੱਚੋਂ ਸੇਵੀਆਂ ਮਿਲ ਜਾਂਦੀਆਂ ਨੇ, ਉਹ ਮੈਦੇ ਦੀਆਂ ਹੁੰਦੀਆਂ ਨੇ, ਅਤੇ ਅੱਜ ਅਸੀਂ ਤੁਹਾਨੂੰ ਆਟੇ ਦੀਆਂ ਸੇਵੀਆਂ ਬਣਾ ਕੇ ਦੱਸਾਂਗੇ। ਸੇਵੀਆਂ ਬਣਾਉਣ ਲਈ ਮੈਂ ਆਟੇ ਨੂੰ ਪਹਿਲਾਂ ਹੀ ਗੁੰਨ ਕੇ ਰੱਖ ਲਿਆ ਸੀ। ਮੈਂ ਅੱਧੀ ਕੌਲੀ ਆਟਾ ਲਿਆ ਸੀ। ਅੱਧੀ ਕੌਲੀ ਆਟੇ ਨਾਲ ਕਿੰਨੀਆਂ ਹੀ ਸੇਵੀਆਂ ਬਣ ਜਾਂਦੀਆਂ ਨੇ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਆਟਾ ਲੈ ਸਕਦੇ ਹੋ ਅਤੇ ਆਟੇ ਨੂੰ ਨਾਰਮਲ ਰੋਟੀ ਵਾਂਗਾ ਹੀ ਗੁੰਨਣਾ ਆ। ਆਟਾ ਪਤਲਾ ਨਹੀਂ ਹੋਣਾ ਚਾਹੀਦਾ, ਆਟੇ ਨੂੰ ਸਖਤ ਹੀ ਰੱਖਣਾ ਆ। ਆਟੇ ਨੂੰ ਹੱਥ ਵਿੱਚ ਲੈ ਕੇ ਜਿਸ ਤਰ੍ਹਾਂ ਅਸੀਂ ਰੋਟੀ ਦਾ ਪੇਰਾ ਲੈਂਦੇ ਹਾਂ, ਲੈ ਕੇ ਅਤੇ ਉਹਦੀ ਲੰਬੀ ਜਿਹੀ ਰੋਲ ਬਣਾ ਲਾਂਗੇ। ਰੋਲ ਤੁਸੀਂ ਉਹਦਾ ਪਤਲਾ ਹੀ ਬਣਾਉਣਾ, ਜ਼ਿਆਦਾ ਮੋਟਾ ਨਹੀਂ ਬਣਾਉਣਾ। ਅਤੇ ਫਿਰ ਉਹਦੇ ਤਿੰਨ ਚਾਰ ਪੀਸ ਕਰ ਲਾਂਗੇ। ਇੱਕ ਪੀਸ ਲੈ ਕੇ, ਪੇਰੇ ਨੂੰ ਲੈ ਕੇ ਅਤੇ ਹੱਥ ਦੇ ਨਾਲ ਪੋਟਿਆਂ ਨਾਲ ਉਸਨੂੰ ਵੱਟਣਾ ਆ। ਪੋਟੇ ਨਾਲ ਵੱਟ ਵੱਟ ਕੇ ਨਿੱਕੀਆਂ ਨਿੱਕੀਆਂ ਸੇਵੀਆਂ ਬਣਾਉਣੀਆਂ ਨੇ ਅਤੇ ਇਸ ਤਰ੍ਹਾਂ ਹੀ ਅਸੀਂ ਸਾਰੀਆਂ ਸੇਵੀਆਂ ਹੌਲੀ ਹੌਲੀ ਬਣਾਵਾਂਗੇ। ਜੇ ਤੁਹਾਨੂੰ ਪੋਟੇ ਨਾਲ ਵੱਟਣਾ ਚੰਗਾ ਨਹੀਂ ਲੱਗਦਾ ਜਾਂ ਔਖਾ ਲੱਗਦਾ ਆ, ਤਾਂ ਤੁਸੀਂ ਆਟੇ ਨੂੰ ਹੱਥ 'ਚ ਪਾ ਕੇ ਵੀ ਮਲ ਕੇ ਵੱਟ ਸਕਦੇ ਹੋ। ਹੱਥ 'ਤੇ ਪਾ ਕੇ ਛੇਤੀ ਵੱਟੀਆਂ ਜਾਂਦੀਆਂ ਨੇ ਅਤੇ ਇਹਨਾਂ ਦਾ ਸਾਈਜ਼ ਥੋੜ੍ਹਾ ਲੰਬਾ ਵੀ ਹੋ ਜਾਂਦਾ ਆ, ਪਰ ਸਾਡੇ ਬਜ਼ੁਰਗ ਪੋਟਿਆਂ ਨਾਲ ਹੀ ਵੱਟਦੇ ਸੀ। ਅਸੀਂ ਹੱਥ 'ਚ ਪਾ ਕੇ ਹੀ ਸਾਰੀਆਂ ਸੇਵੀਆਂ ਨੂੰ ਵੱਟਾਂਗੇ ਅਤੇ ਹੌਲੀ ਹੌਲੀ ਸਾਰੀਆਂ ਸੇਵੀਆਂ ਅਸੀਂ ਵੱਟ ਲਾਂਗੇ। ਹੱਥ 'ਚ ਕਰਨ ਨਾਲ ਬਹੁਤ ਜਲਦੀ ਹੁੰਦੀਆਂ ਪਈਆਂ ਨੇ ਅਤੇ ਛੇਤੀ ਵੱਟੀਆਂ ਜਾਣ ਡੀਆਂ ਨੇ, ਅਤੇ ਹੱਥ 'ਚ ਵੱਟਣ ਨਾਲ ਇੱਕ ਤਾਂ ਲੰਬੀਆਂ ਵੀ ਬਣਨ ਡੀਆਂ ਨੇ ਅਤੇ ਪਤਲੀਆਂ ਵੀ ਬਣਦੀਆਂ ਪਈਆਂ ਨੇ। ਤੁਸੀਂ ਵੀ ਜਦੋਂ ਬਣਾਓਗੇ ਤਾਂ ਹੱਥ 'ਤੇ ਹੀ ਵੱਟ ਲਿਓ। ਅੱਗੇ ਜਿੱਦਾਂ ਤੁਹਾਨੂੰ ਠੀਕ ਲੱਗਦਾ, ਤੁਸੀਂ ਉੱਦਾਂ ਹੀ ਬਣਾ ਸਕਦੇ ਹੋ। ਕੋਈ ਵੀ ਕੰਮ ਕਰੋ, ਮਿਹਨਤ ਤਾਂ ਲੱਗਦੀ ਆ ਅਤੇ ਮਿਹਨਤ ਦਾ ਹੀ ਫਲ ਮਿਲਦਾ। ਜਦੋਂ ਤੁਸੀਂ ਥੋੜ੍ਹੀਆਂ ਜਿਹੀਆਂ ਵੱਟ ਲੈਣੀਆਂ, ਉੱਪਰੋਂ ਦੀ ਸੁੱਕਾ ਆਟਾ ਜ਼ਰੂਰ ਪਾਉਣਾ ਤਾਂ ਜੋ ਆਪਸ 'ਚ ਚਿਪਕਣ ਨਾ। ਸ਼ੁਰੂ ਸ਼ੁਰੂ 'ਚੋਂ ਇਸ ਨੂੰ ਬਣਾਉਣਾ ਥੋੜ੍ਹਾ ਤੁਹਾਨੂੰ ਔਖਾ ਲੱਗਣਾ ਆ, ਅਤੇ ਜਦੋਂ ਅਸੀਂ ਇਸ ਨੂੰ ਬਣਾਉਣ ਲੱਗ ਜਾਵਾਂਗੇ ਤਾਂ ਫਿਰ ਇਹ ਸਾਨੂੰ ਸੌਖੀਆਂ ਲੱਗਣ ਲੱਗ ਪੈਣੀਆਂ ਨੇ। ਅਤੇ ਹੁਣ ਮੈਂ ਬਣਾਉਂਦੀ ਪਈ ਹਾਂ ਅਤੇ ਮੈਨੂੰ ਹੁਣ ਬਣਾਉਣ ਦਾ ਬਹੁਤ ਹੀ ਮਜ਼ਾ ਆਉਂਦਾ ਪਿਆ ਆ, ਅਤੇ ਇਹ ਹੁਣ ਮੇਰੇ ਕੋਲ ਬਹੁਤ ਹੀ ਜਲਦੀ ਬਣੀ ਜਾਣ ਡੀਆਂ ਨੇ। ਤੁਸੀਂ ਦੇਖਦੇ ਪਏ ਹੀ ਹੋ ਮੈਂ ਕਿੰਨੀਆਂ ਹੱਥ ਨਾਲ ਸੇਵੀਆਂ ਵੱਟ ਲਈਆਂ ਨੇ। ਹਜੇ ਮੈਨੂੰ ਇੱਕ ਦੋ ਮਿੰਟ ਹੀ ਹੋਇਆ ਇਹਨੂੰ ਵੱਟਦੇ।
ਜ਼ਰੂਰੀ ਨਹੀਂ ਕਿ ਇਹਨੂੰ ਇੱਕੋ ਵਾਰੀ ਹੀ ਸਾਰੀਆਂ ਵੱਟਣੀਆਂ ਨੇ। ਜਦੋਂ ਵੀ ਤੁਹਾਨੂੰ ਟਾਈਮ ਮਿਲੇ, ਤੁਸੀਂ ਹੌਲੀ ਹੌਲੀ ਥੋੜ੍ਹੀਆਂ ਥੋੜ੍ਹੀਆਂ ਵੱਟ ਕੇ ਰੱਖ ਸਕਦੇ ਹੋ। ਪਹਿਲੇ ਬਜ਼ੁਰਗ ਜਦੋਂ ਵੀ ਟਾਈਮ ਮਿਲਦਾ ਸੀ ਤਾਂ ਥੋੜ੍ਹੀਆਂ ਥੋੜ੍ਹੀਆਂ ਵੱਟ ਕੇ ਰੱਖ ਦਿੰਦੇ ਸੀ ਅਤੇ ਜਦੋਂ ਵਿਹਲੇ ਹੁੰਦੇ ਸੀ, ਫਿਰ ਵੱਟਣ ਲੱਗ ਪੈਂਦੇ ਸੀ। ਇਸ ਤਰ੍ਹਾਂ ਹੀ ਉਹ ਸਾਰੀਆਂ ਸੇਵੀਆਂ ਨੂੰ ਸਟੋਰ ਕਰਕੇ ਰੱਖ ਲੈਂਦੇ ਸੀ। ਆਪਾਂ ਵੀ ਅਸੀਂ ਇਸ ਨੂੰ ਥੋੜ੍ਹੀਆਂ ਥੋੜ੍ਹੀਆਂ ਕਰਕੇ ਹੀ ਵੱਟਾਂਗੇ। ਜਿੰਨੀਆਂ ਸਾਡੇ ਕੋਲ ਵਟਾਉਣਗੀਆਂ, ਮੈਂ ਉਨੀਆਂ ਵੱਟ ਲਾਂਗੀ ਤਾਂ ਬਾਕੀ ਫਿਰ ਫਰੀ ਹੋ ਕੇ ਵੱਟ ਕੇ ਰੱਖ ਲਾਂਗੀ। ਅਤੇ ਜਦੋਂ ਇਹ ਸਾਰੀਆਂ ਵੱਟੀਆਂ ਜਾਣਗੀਆਂ ਤਾਂ ਅਸੀਂ ਇਸ ਨੂੰ ਧੁੱਪੇ ਰੱਖਣਾ। ਇਸ ਨੂੰ ਸੁਕਾਉਣ ਲਈ ਦੋ ਜਾਂ ਤਿੰਨ ਦਿਨ ਲੱਗਣਗੇ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਜਾਣਗੀਆਂ ਤਾਂ ਅਸੀਂ ਇਸ ਨੂੰ ਇੱਕ ਡੱਬੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਦੇਵਾਂਗੇ। ਇਹ ਖਰਾਬ ਨਹੀਂ ਹੁੰਦੀਆਂ। ਜਦੋਂ ਤੁਸੀਂ ਇਸ ਨੂੰ ਸਟੋਰ ਕਰਕੇ ਰੱਖਣਾ ਆ ਤਾਂ ਪਹਿਲਾਂ ਥੋੜ੍ਹੀਆਂ ਜਿਹੀਆਂ ਕੜਾਹੀ ਦੇ ਵਿੱਚ ਪਾ ਕੇ ਭੁੰਨ ਕੇ ਰੱਖਣਾ, ਫਿਰ ਇਹ ਕਦੇ ਖਰਾਬ ਨਹੀਂ ਹੋਣਗੀਆਂ। ਹੁਣ ਇਹਦੇ ਉੱਪਰ ਪਾਵਾਂਗੇ ਸੁੱਕਾ ਆਟਾ। ਸੁੱਕਾ ਆਟਾ ਵਿੱਚ ਵਿੱਚ ਤੁਸੀਂ ਪਾਉਂਦੇ ਰਹਿਣਾ ਜਦੋਂ ਸੇਵੀਆਂ ਵੱਟਣੀਆਂ ਨੇ। ਸੁੱਕਾ ਆਟੇ ਦੇ ਨਾਲ ਇਹ ਆਪਸ 'ਚ ਇੱਕ ਦੂਜੇ ਨਾਲ ਨਹੀਂ ਲੱਗਣਗੀਆਂ। ਇੱਦਾਂ ਹੀ ਆਪਾਂ ਸਾਰੀਆਂ ਸੇਵੀਆਂ ਨੂੰ ਵੱਟ ਲਵਾਂਗੇ ਅਤੇ ਧੁੱਪ ਵਿੱਚ ਰੱਖ ਦਾਂਗੇ। ਤੁਸੀਂ ਵੀ ਇਸ ਨੂੰ ਬਣਾਇਓ, ਇਹ ਖਾਣ ਵਿੱਚ ਬਹੁਤ ਸਵਾਦ ਹੁੰਦੀਆਂ ਨੇ ਅਤੇ ਇਹ ਪਚ ਵੀ ਜਾਂਦੀਆਂ ਨੇ। ਵੈਸੇ ਤਾਂ ਬਾਜ਼ਾਰ ਵਾਲੀਆਂ ਵੀ ਬਹੁਤ ਵਧੀਆ ਬਣਦੀਆਂ ਨੇ, ਪਰ ਘਰ ਦੀ ਚੀਜ਼ ਘਰ ਦੀ ਹੀ ਹੁੰਦੀ ਹੈ ਅਤੇ ਜੋ ਆਪਣੇ ਹੱਥਾਂ ਨਾਲ ਬਣਾਈ ਜਾਂਦੀ, ਉਹਦਾ ਸਵਾਦ ਵੱਖਰਾ ਹੀ ਹੁੰਦਾ ਹੈ। ਇਸ ਨੂੰ ਬਣਾਉਣ ਦਾ ਤਰੀਕਾ ਸੇਮ ਉਹੀ ਹੁੰਦਾ ਜੋ ਬਾਜ਼ਾਰ ਵਾਲੀਆਂ ਸੇਵੀਆਂ ਦਾ ਹੁੰਦਾ ਆ। ਅਸੀਂ ਇਸ ਨੂੰ ਦੁੱਧ ਵਿੱਚ ਬਣਾ ਕੇ ਖਾ ਸਕਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ।